ਕਾ ਸਾਡੇ ਡੇਰਾਬਸੀ ਪੁਲਿਸ ਤੋਂ ਸਾਡੇ ਡੀਐਸ ਕੀ ਸ਼੍ਰੀ ਵਿਕਰਮ ਬਰਾੜ ਐਸਐਚਓ ਬਸੀ ਸੁਮਿਤ ਡੇਰਾਬਸੀ ਇਹਨਾਂ ਨੂੰ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਲਾਮਗੜ੍ਹ ਰੋਡ ਤੇ ਪੀਜੀਆ ਦੇ ਵਿੱਚ ਕੁਝ ਜਿਹੜੇ ਕ੍ਰਾਈਮਨਲ ਰਹਿ ਰਹੇ ਨੇ ਜਿਹੜੇ ਮਾਰਕ ਰਾਈਮ ਆ ਕੇ ਇੱਥੇ ਲੁਕੀ ਕਰਕੇ ਇੱਥੇ ਆਲੇ-ਦੁਆਲੇ ਲੁਕੇ ਹੋਏ ਨੇ ਇਸ ਇਨਫੋਰਮੇਸ਼ਨ ਦੇ ਐਸਪੀ ਵਿਕਰਮ ਬਰਾੜ ਐਸਐਚਓ ਡੇਰਾਬਸੀ ਇੰਸਪੈਕਟਰ ਸੁਮਿਤ ਮੋੜ ਏਜੀਡੀਐਫ ਦੀ ਸਾਡੀ ਐਂਟੀ ਕ੍ਰਾਈਮ ਐਕਸਲ ਟਾਸਕ ਫੋਰਸ ਦੀ ਜਿਹੜੀ ਟੀਮ ਹੈ ਉਹ ਨਾਲ ਇਹਨਾਂ ਨੇ ਇਸ ਏਰੀਆ ਦੇ ਵਿੱਚ ਆ ਕੇ ਜਰੂਰ ਦਵਿਸ਼ ਕੀਤੀ ਤੇ ਇੱਥੇ ਚੈਕਿੰਗ ਸ਼ੁਰੂ ਕੀਤੀ ਤਾਂ ਪੀਜੀ ਦੇ ਵਿੱਚ ਜਦੋਂ ਉਹ ਫਸਟ ਫਲੋਰ ਤੇ ਗਏ ਇਹਨਾਂ ਦੇ ਗਏ ਇਹਨਾਂ ਨੇ ਕਮਰਾ ਖੜਕਾਇਆ ਤੇ ਲੱਖੋਂ ਅੰਦਰੋਂ ਪਹਿਲਾਂ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਉਸ ਵਾਰ ਜਦੋਂ ਟੌਕ ਕੀਤਾ ਤਾਂ ਅੰਦਰ ਦੇ ਲੜਕੇ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਜਦੋਂ ਉਹਨੇ ਦੇਖਿਆ ਕਿ ਬਾਹਰ ਪੁਲਿਸ ਖੜੀ ਹੈ ਉਹਨੇ ਮਾਰ ਦੇਣ ਦੀ ਨੀਤ ਨਾਲ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਜਵਾਬੀ ਫਾਇਰ ਦੇ ਵਿੱਚ ਇੱਕ ਜਿਹੜਾ ਲੜਕਾ ਉਹਦੇ ਲੱਤ ਦੇ ਵਿੱਚ ਇੰਜਰੀ ਹੋਈ ਹੈ ਫਾਇਰ ਆਰਮ ਇੰਜਰੀ ਹੋਈ ਹੈ ਫਦਰ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਸਾਨੂੰ ਕਿ ਇਹ ਜਿਹੜਾ ਅਕਿਊਜ਼ ਹੈਗਾ ਜਿਹਨੇ ਪੁਲਿਸ ਪਾਰਟੀ ਦੇ ਹਮਲਾ ਕਰਨ ਦੀ ਕੋਸ਼ਿਸ਼ ਜਾਨੋਂ ਮਾਰਨ ਦੀ ਨੀਤ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਦਾ ਨਾਮ ਸੁਮਿਤ ਬਿਸ਼ਨੋਈ ਹੈ ਇਹ ਬੇਸਿਕਲੀ ਹਨਮਾਨਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇਹ ਹਨਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਇੱਕ ਬੜੇ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ 18 ਮਈ ਨੂੰ ਉੱਥੇ ਹਨਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਮਹਾਵੀਰ ਪ੍ਰਸ਼ਾਦ ਨਾਮ ਦੇ ਵਿਅਕਤੀ ਦਾ 35 ਸਾਲ ਦੀ ਉਮਰ ਦਾ ਲੜਕਾ ਸੀਗਾ ਉਹਦੀ ਦਿੰਦੇਹਾੜੇ ਜਿਹੜਾ ਮਰਡਰ ਕੀਤਾ ਗਿਆ ਸੀਗਾ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ ਉਸ ਕੇਸ ਦੇ ਵਿੱਚ ਇਹ ਜਿਹੜਾ ਮੇਨ ਕিউ ਸੀਗਾ ਉੱਥੇ ਮਰਡਰ ਕਰਕੇ ਇਹ ਇੱਥੇ ਲੁਕਿਆ ਹੋਇਆ ਸੀ ਅੱਜ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਇਹਨੇ ਅੱਜ ਪੁਲਿਸ ਪਾਰਟੀ ਤੇ ਵੀ ਹਮਲਾ ਕਰਨ ਦੀ ਮਤਲਬ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਫਾਇਰ ਆਮ ਯੂਸ ਕਿਤੇ ਨੇ ਇਸ ਮਾਮਲੇ ਵਿੱਚ ਇਹ ਕ੍ਰਾਸ ਫਾਇਰਿੰਗ ਕਿੰਜਰ ਹੋਇਆ ਤੇ ਅਸੀਂ ਇਹਨੂੰ ਹੁਣ ਨਾਵ ਦੇ ਨਾਲੇ ਨੂੰ ਸਿਵਲ ਹਸਪੀਟਲ ਸ਼ਿਫਟ ਕੀਤਾ ਕਿੰਨੇ ਨੰਬਰ ਕਮਰੇ ਸੀ ਤੇ ਕਿੰਨੇ ਫਾਇਰ ਕ੍ਰਾਸ ਫਾਇਰ ਉਹਨੇ ਕਿੰਨੇ ਕਿਤੇ ਸੀ ਕਿੰਨੇ ਕਿਤੇ ਬੋਲ ਰਹੇ ਨੇ ਲਾਈਵ ਚੱਲ ਰਿਹਾ ਹੈ ਜਿਹੜੀ ਬਾਕੀ ਸਾਰੀ ਫ੍ਰੈਂਸਿਕ ਟੀਮ ਨੂੰ मौके ਤੇ ਆ ਰਹੀ ਹੈ ਪਹਿਲਾਂ ਇਹਨੇ ਅੰਦਰੋਂ ਰੂਮ ਦੇ ਵਿੱਚੋਂ ਜਿਹੜਾ ਇੱਕ ਫਾਇਰ ਕੀਤਾ ਜਿਹੜਾ ਜਾਲੀ ਦੇ ਵਿੱਚ ਦੀ ਹੋ ਕੇ ਪੁਲਿਸ ਪਾਰਟੀ ਸੱਡੀ ਪੁਲਿਸ ਪਾਰਟੀ ਨੇ ਬੜੀ ਬਹਤਰੀਨਾ ਕੰਮ ਕੀਤਾ ਕਿ ਕੋਈ ਇੰਜਰੀ ਨਹੀਂ ਹੋਈ ਬਟ ਉਸਵਾ ਜਿਹੜੇ ਕ੍ਰਾਸ ਫਾਇਰ ਦੇ ਵਿੱਚ ਜੋ ਇੰਜਰਡ ਹੋਇਆ ਹੈ ਬਾਕੀ ਜਿਹੜੇ ਐਗਜ਼ੈਕਟ ਫਾਇਰਿੰਗ ਹੈ ਜਿਹੜੀ ਸਾਡੀ ਫੋਰੈਂਸਿਕ ਟੀਮ ਆ ਰਹੀ ਐ ਐਗਜ਼ਾਮਨ ਕਰਕੇ ਸੀਗਾ ਕਿੰਨੇ ਦਿਨ ਹੋ ਗਏ ਰੇ ਸੀਗਾ ਔਰ ਹੁਣ ਤੱਕ ਦੀ ਜਾਣਕਾਰੀ ਕੋਈ ਇਥੇ ਵੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਰਿਕਵਰ ਕੀ ਕੀ ਹੋਇਆ ਦੇਖੋ ਸਾਨੂੰ ਮੌਕੇ ਤੋਂ ਇੱਕ ਜਿਹੜਾ 32 ਗੋਰ ਦਾ ਪਿਸਟਲ ਚਾਰ ਜਿਹੜੇ ਸਾਡੇ ਰਿਕਵਰ ਹੋਏ ਹੈ ਉਸ ਤੋਂ ਬਿਨਾ ਜਿਹੜੀ ਜੋ ਸਾਨੂੰ ਹਲੇ ਤੱਕ ਮੋੜਲੀ ਤਫਤੀਸ਼ ਤੋਂ ਹੀ ਪਤਾ ਲੱਗਿਆ ਕਿ ਪਿਛਲੇ 10-15 ਦਿਨ ਤੋਂ ਇੱਥੇ ਲੁਕਿਆ ਹੋਇਆ ਸੀ 18 ਤਰੀਕ ਨੂੰ ਜਦੋਂ ਵਾਰਦਾਤ ਇਹਨਾਂ ਨੇ ਹਨਮਾਨਗੜ ਜ਼ਿਲ੍ਹੇ ਵਿੱਚ ਕੀਤੀ ਉਸ ਤੋਂ ਬਾਅਦ ਇਹ ਲੁਕੇ ਹੋਏ ਸੀਗੇ ਉਸ ਤੋਂ ਬਾਅਦ ਕਿੱਥੇ-ਕਿੱਥੇ ਗਏ ਆ ਇਹ ਸਾਰੀ ਅਸੀਂ ਇਨਵੈਸਟਿਗੇਟ ਕਰਾਂਗੇ ਸਰ ਇੱਥੇ ਕੋਈ ਆਈਡੀਆ ਦਿੱਤਾ ਸੀ ਕਿਵੇਂ ਦੇਖੋ ਅਸੀਂ ਇਹ ਇਸ ਏਰੀਆ ਦੇ ਵਿੱਚ ਜਿਹੜੇ ਹੋਰ ਵੀ ਭੇਜੀਏ ਇਹਨਾਂ ਨੂੰ ਸਾਰਿਆਂ ਨੂੰ ਕਰਾਂਗੇ ਕਿ ਇੱਥੇ ਨੇ ਜ ਇਹ ਨੇ ਆਪਣੇ ਰੂਲ ਰੈਗੂਲੇਸ਼ਨਸ ਦੀ ਡੀਸੀ ਸਾਡੇ ਆਰਡਰਾਂ ਦੀ ਵਾਇਲੇਸ਼ਨ ਇੱਥੇ ਇਹਨੇ ਆਪਣਾ ਆਈਡੀ ਦਿੱਤਾ ਵਸੇ ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ ਅਸੀਂ ਇਹਨਾਂ ਦੇ ਪੀਜੀ ਦੇ ਓਨਰ ਨੂੰ ਬੁਲਾਇਆ ਸੀਗਾ ਇਹਦੇ ਨਾਲ ਇੱਕ ਲੜਕਾ ਹੋਰ ਸੀਗਾ ਉਹਦਾ ਨਾਮ ਪੰਕਜ ਮਾਲਿਕ ਹੈ ਉਹ ਵੀ ਅਸੀਂ ਇਹਦੇ ਨਾਲ ਹੀ ਇਹ ਰਾਉਂਡ ਅਪ ਕੀਤਾ ਹੈ ਹਰਿਆਣੇ ਦਾ ਰਹਿਣ ਵਾਲਾ ਸਰ ਉਹ ਤੇ ਲੱਗੋਇਆ ਹੋਵੇ ਮਦਦ ਲਈ ਨਹੀਂ ਜਿਹੜਾ ਇਹਦੇ ਨਾਲ ਲੜਕਾ ਹੈਗਾ ਦੂਸਰਾ ਉਹ ਹਰਿਆਣੇ ਦਾ ਰਹਿਣ ਵਾਲਾ ਹੈਗਾ ਅਸੀਂ ਇਹ ਪੰਕਜ ਹੈ ਉਹਦਾ ਪੰਕਜ ਮਾਲਿਕ ਨਾਮ ਹੈ ਅਸੀਂ ਹੁਣ ਇਹ ਪੂਰਾ ਐਗਜ਼ਾਮਿਨ ਥੋਰੋਲੀ ਇਨਵੈਸਟੀਗੇਟ ਕਰਾਂਗੇ ਵੀ ਇਹ ਰੂਮ ਦੇ ਵਿੱਚ ਪੀਜੀ ਦੇ ਵਿੱਚ ਕਿਉਂ ਆਇਆ ਕਿਹਨੇ ਇਹ ਕਿਹੜੇ ਜिले ਤੋਂ ਮੇਰਾ ਲੜਕਾ ਕਿਹੜੇ ਸ਼ਹਿਰ ਦਾ ਜਿਹੜਾ ਇਹ ਅਕਿਊਜ਼ਡ ਹੈ ਇਹ ਹਰਮੰਡਗਰ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਜਿਹੜਾ ਦੂਸਰਾ ਇਹਦਾ ਦੂਸਰਾ ਸੋਨੀਪੱਤ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਹਰਿਆਣਾ ਇਸੇ ਬੇਸਿਕਲੀ ਇਹ ਪਤਾ ਲੱਗਾ ਵੀ ਇਹ ਵਾਰਦਾਤ ਉੱਥੋਂ ਕਰ ਰਹਾ ਹੈ ਹੁਣ ਕਿਹੜੀ ਵਾਰਦਾਤ ਹੋਰ ਕਰਨੀ ਸੀ ਪੰਜਾਬ ਦੇ ਇਹਦੇ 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 ਪਾਸੇ ਸੀ ਇਨਵੈਸਟੀਗੇਟ ਕਰਾਂਗੇ ਹੁਣ ਮਾਰਦੇ ਨੇ ਸਰ ਕਿਹੜੇ ਵਹੀਕਲ ਤੇ ਕੋਈ ਨਾ ਕੋਈ ਵਹੀਕਲ ਇਹ ਵੀ ਅਸੀਂ ਇਨਵੈਸਟੀਗੇਟ ਕਰਨਾ ਹੈ ਲੈਕ ਠੀਕ ਠੀਕ